ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ। Gurudwara Adisar ਸਾਹਿਬ, ਜਿੱਥੇ ਕਿ ਤੁਹਾਡੇ ਸਾਰੇ ਕੰਮ ਅੜੇ ਨਿਕਲ ਜਾਂਦੇ ਨੇ, ਸੰਪੂਰਨ ਹੋ ਜਾਂਦੇ ਨੇ। ਉਹ ਕਹਿੰਦੇ ਹੁੰਦੇ ਨੇ ਨਾ ਕਿ ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ ਅਤੇ ਹਰ ਵੇਲੇ ਸਿਮਰਨ Waheguru. ਸੋ ਮੈਂ ਆਪਣੇ ਪਰਿਵਾਰ ਨਾਲ Gurudwara Adisar ਸਾਹਿਬ ਦਰਸ਼ਨ ਕਰਨ ਆਏ। ਅਰਦਾਸ ਬੇਨਤੀਆਂ ਕਰਨ ਤੋਂ ਬਾਅਦ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਲੱਤੀ। ਸਾਡੇ ਮਨ 'ਚ ਜਿੰਨੇ ਵੀ ਨੈਗੇਟਿਵ ਥਾਟ ਚੱਲਦੇ ਹੋਣ, ਲੇਕਿਨ Gurudwara ਸਾਹਿਬ ਇੱਕ ਇੱਦਾਂ ਦੀ ਜਗ੍ਹਾ ਕਿ ਜਿੱਥੇ ਆ ਕੇ ਤੁਹਾਡੇ ਸਾਰੇ ਬੇਕਾਰ ਨੈਗੇਟਿਵ ਥਾਟ ਸਭ ਬੰਦ ਹੋ ਜਾਂਦੇ ਨੇ ਅਤੇ ਤੁਹਾਡੇ ਮਨ ਨੂੰ ਸ਼ਾਂਤੀ ਮਿਲਦੀ ਆ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਖੁਸ਼ ਰਹੋ, ਹਮੇਸ਼ਾ ਤੰਦਰੁਸਤ ਰਹੋ, ਆਪਣੇ ਪਰਿਵਾਰ ਨਾਲ ਇੱਦਾਂ ਹੀ ਖੁਸ਼ੀਆਂ ਮਾਣਦੇ ਰਹੋ। ਤੋ ਇਸ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸੋ Waheguru ਜੀ ਕਾ ਖਾਲਸਾ, ਸ੍ਰੀ Waheguru ਜੀ ਕੀ ਫਤਿਹ।